ਜਲੰਧਰ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਰਾਹ ਚੱਲਦੇ ਵਿਅਕਤੀਆਂ ਨੇ ਇੱਕ ਜਿਮ ਦੇ ਬਾਹਰ ਖੜੇ ਵਿਅਕਤੀ ਨੂੰ ਗੋਲੀ ਮਾਰ ਦਿੱਤੀ ਤੇ ਦੱਸ ਦਈਏ ਕਿ ਜਲੰਧਰ ਦੇ ਮਕਸੂਦਾ ਇਲਾਕੇ ਵਿੱਚ ਇੱਕ ਵਿਅਕਤੀ ਉੱਤੇ ਦੋ ਬਾਈਕ ਸਵਾਰਾਂ ਵੱਲੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਦੱਸ ਦਈਏ ਕਿ ਇਸ ਫਾਇਰਿੰਗ ਵਿੱਚ ਵਿਅਕਤੀ ਦਾ ਜਿਹੜਾ ਕਿ ਬਚਾਅ ਹੋ ਗਿਆ ਤੇ ਉਸ ਨੂੰ ਗੋਲੀ ਜਿਹੜੀ ਕਿ ਨਹੀਂ ਲੱਗੀ। ਉਸ ਤੋਂ ਬਾਅਦ ਜਦੋਂ ਵਿਅਕਤੀ ਨੇ ਆਪਣਾ ਹਥਿਆਰ ਕੱਢਿਆ ਤਾਂ ਬਾਈਕ ਸਵਾਰਾਂ ਨੇ ਪਲੇਟਫਾਰਮ ਤੋਂ ਹਵਾ ਵਿੱਚ ਫਾਇਰਿੰਗ ਕੀਤੀ ਤੇ ਮੌਕੇ ਤੇ ਫਰਾਰ ਹੋ ਗਏ। ਤੇ ਦੱਸ ਦਈਏ ਕਿ ਇਸ ਘਟਨਾ ਨੂੰ ਦੇਖ ਕੇ ਲੱਗਦਾ ਹੈ ਕਿ ਇਹ ਕੋਈ ਪੁਰਾਣੀ ਰੰਜਿਸ਼ ਦਾ ਮਾਮਲਾ ਹੈ। ਇਸ ਘਟਨਾ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚ ਗਈ ਤੇ ਮਾਮਲੇ ਦੀ ਜਿਹੜੀ ਕਿ ਜਾਂਚ ਵਿੱਚ ਲੱਗੀ ਹੋਈ ਹੈ ਤੇ ਇਲਾਕੇ ਦੇ ਸੀਸੀਟੀਵੀ ਫੁਟੇਜ ਨੂੰ ਖੰਗਾਲ ਰਹੀ ਹੈ ਤੇ ਵਿਅਕਤੀ ਸੁਰੱਖਿਅਤ ਹੈ ਤੇ ਹਾਲਾਤ ਕਾਬੂ ਵਿੱਚ ਨੇ ਤੇ ਆਰੋਪੀਆਂ ਦੀ ਤਲਾਸ਼ ਕੀਤੀ ਜਾ ਰਹੀ। ਤੇ ਦੱਸ ਦਈਏ ਕਿ ਬਾਈਕ ਸਵਾਰ ਵਿਅਕਤੀਆਂ ਨੇ ਮੂੰਹ ਨੂੰ ਕਵਰ ਕਰਕੇ ਰੱਖਿਆ ਹੋਇਆ ਸੀ, ਜਿਸ ਕਰਕੇ ਉਹਨਾਂ ਦੀ ਪਛਾਣ ਕਰਨਾ ਜਿਹੜੀ ਕਿ ਥੋੜੀ ਮੁਸ਼ਕਿਲ ਹੈ, ਪਰ ਪੁਲਿਸ ਇਸ ਮਾਮਲੇ ਦੀ ਜਿਹੜੀ ਕਿ ਜਾਂਚ ਵਿੱਚ ਲੱਗੀ ਹੋਈ ਹੈ।
ਦੱਸਿਆ ਹੀ ਅੱਗੇ ਸਾਰਾ, ਜਦੋਂ ਵੀ ਜੋ ਵੀ ਜਦੋਂ ਇੱਥੇ ਆਏ ਆ, ਮੈਂ ਜਿਮ ਦੀ ਤਰ੍ਹਾਂ ਰੋਜ਼ ਦੀ ਤਰ੍ਹਾਂ ਆਇਆ ਵਾਂ, ਬੰਦਾ ਆ ਕੇ ਪਿੱਛੋਂ ਮੇਰੇ ਗੋਲੀ ਮਾਰੀ ਉਹਨੇ, ਪਰ ਉਹ ਗੋਲੀ ਵਿੱਚੋਂ ਨਿਕਲੀ ਨਹੀਂ ਆ, ਉਹਦੇ ਵਿੱਚੋਂ ਆ ਫਸ ਗਈ ਗੋਲੀ।
ਹੂੰ। ਹੂੰ। ਵਿੱਚੇ ਫਸ ਗਈ। ਹੂੰ।
ਬਾਅਦ ਚੋਂ ਜਦੋਂ ਮੈਂ ਆਪਣਾ ਲਾਇਸੈਂਸ ਕੱਢ, ਅਸਲੀ ਹਥਿਆਰ, ਲਾਇਸੈਂਸੀ ਹਥਿਆਰ ਕੱਢਿਆ ਵਾ ਅੱਗੇ ਜਾ ਕੇ ਭੱਜ ਕੇ, ਤੇ ਉਹਨੇ ਦੇਖ ਕੇ ਤਾਂ ਉਹਨੂੰ ਪਤਾ ਲੱਗ ਗਿਆ ਕਿ ਇੱਥੋਂ ਵੀ ਹਥਿਆਰ ਆ, ਤੇ ਫਿਰ ਉਹ ਭੱਜਦਾ ਭੱਜਦਾ ਫਾਇਰ ਕਰਨ ਲੱਗ ਪਿਆ।
ਹੂੰ। ਅੱਛਾ, ਭੱਜਦਾ ਭੱਜਦਾ ਫਾਇਰ ਕਰਨ ਲੱਗ ਪਿਆ। ਕਿੰਨੇ ਜਾਣੇ ਸੀਗੇ ਬਾਈ ਜੀ?
ਹਾਂ, ਆਪਣੇ ਵੱਲੋਂ ਉਹਨੇ ਕੋਸ਼ਿਸ਼, ਦੋ ਜਣੇ ਸੀ, ਇੱਕ ਪਰਲੀ ਸਾਈਡ ਬਾਈਕ ਤੇ ਖੜਾ ਸੀਗਾ।
ਅਸੀਂ ਤਾਂ ਜੀ ਇੰਨਾ ਸ਼ੁਕਰ ਕਰਦੇ ਹਾਂ
ਫੇਸ ਕਵਰ ਸੀਗੇ ਜਾਂ ਕਿੱਦਾਂ?
ਫੇਸ ਕਵਰ ਸੀ ਜੀ ਦੋਨਾਂ ਦੇ,
ਪਰਮਾਤਮਾ ਦਾ ਬਚਾਅ ਹੋ ਗਿਆ।
ਹੂੰ।
ਫੇਸ ਕਵਰ ਸੀ ਦੋਨਾਂ ਦੇ। ਤੇ ਭਾਜੀ ਹੁਣ ਮੈਂ ਇਹ ਅਸਲ 'ਚ ਜਿਹੜੀ ਬੇਨਤੀ ਕਰਨਾ ਚਾਹੁੰਦਾ ਪੁਲਿਸ ਪ੍ਰਸ਼ਾਸਨ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਵੀ, ਇਹ ਕੇਸ ਦੇ ਵਿੱਚ ਸਾਨੂੰ ਨਾ ਥ੍ਰੈਟ ਕੀਤਾ ਜਾਵੇ, ਕੋਈ ਵੀ ਪਾਰਟੀ ਨਾ ਬਣੇ।
ਹੂੰ। ਤੁਹਾਨੂੰ ਕੀ ਥ੍ਰੈਟ ਕੀਤਾ ਜਾ ਰਿਹਾ ਜੀ?
ਕਿ ਇਹ ਮੇਰੇ ਕਹਿਣ ਦਾ ਭਾਵ ਆ ਕਿ ਸਾਨੂੰ ਨਾ ਇਸ ਕੇਸ 'ਚ ਤੰਗੀ ਦਿੱਤੀ ਜਾਵੇ ਕਿ ਤੁਹਾਡਾ ਅਸਲਾ ਜ- ਰੱਖਣਾ ਵਾ ਜਾਂ ਜ਼ਬਤ ਕਰਨਾ ਜਾਂ ਇਹ ਕਰਨਾ। ਅਸੀਂ ਤਾਂ ਬਿਲਕੁਲ ਹੀ ਮਰ ਗਏ ਜੀ।
ਕੌਣ ਕਹਿ ਰਿਹਾ ਅਸਲਾ ਰੱਖਣਾ ਤੁਹਾਡਾ ਜੀ?
ਆਹ ਕਹਿ ਰਹੇ ਆ ਜੀ ਸਾਡੇ ਅਫਸਰਾਂ ਦਾ ਆਰਡਰ ਆਇਆ ਵਾ ਕਿ ਅਸੀਂ ਉੱਪਰ ਹੱਲੇ ਭੇਜਣਾ ਜੀ ਅਫਗਾਨਿਸਤਾਨ 'ਚ।
ਜਿਵੇਂ ਹੁਣੀ ਪੰਦਰਾਂ ਵੀਹ ਮਿੰਟ ਪਹਿਲੇ ਤੁਹਾਡੇ ਫਾਇਰਿੰਗ ਹੋਈ ਆ, ਰਾਹ ਜਾਂਦੇ ਫੇਰ
ਹਾਂ, ਤੇ ਆਹ ਦੇਖੋ ਜੀ, ਜੇ ਮੈਂ ਮਰ ਭਰ ਗਿਆ ਜੀ, ਇਹ ਪੁਲਿਸ ਦੇ ਪੱਲੇ ਆ। ਮੈਂ ਮੈਂ ਕਿਹਾ ਜੀ ਪੁਲਿਸ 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 ਇਹਦੀ ਅਹ, ਹੋਊਗੀ ਜ਼ਿੰਮੇਵਾਰ ਜੇ ਮੈਨੂੰ ਕੁਛ ਵੀ ਮੇਰੀ ਜਾਨ ਨੂੰ ਹੋ ਗਿਆ, ਕਿਉਂਕਿ ਮੈਂ ਪਹਿਲਾਂ ਵੀ ਮੈਂ ਕਈ ਵਾਰ ਕਹਿ ਚੁੱਕਾ ਮੈਨੂੰ ਥ੍ਰੈਡ ਆ, ਥ੍ਰੈਡ ਆ, ਸਿਕਿਉਰਿਟੀ ਦੇ ਦਿਓ ਫੇ ਲੈ ਲਓ ਅਸਲੇ, ਅਸੀਂ ਕਰਨੇ ਡੱਬ ਨਾਲ ਘੁੰਮਣੇ, ਲਾ ਲਾ ਭਾਰ ਚੱਕ ਚੱਕ ਘੁੰਮਣੇ।
ਨਹੀਂ, ਰਾਹ ਜਾਂਦੇ ਕੋਈ ਘਟਨਾ ਹੋ ਗਈ ਇਹੋ ਜਿਹੀ, ਰੱਬ ਨਾ ਕਰੇ। ਹੂੰ। ਕਿਉਂਕਿ ਹੁਣ ਤਾਂ ਤੁਹਾਡੇ ਕੋਲ ਅਸਲਾ ਸੀਗਾ, ਤੁਸੀਂ ਬਚ ਗਏ ਹੋ। ਹੂੰ। ਹੂੰ।
ਸਿਕਿਉਰਿਟੀ ਦਿੰਦੇ ਨਹੀਂ, ਕਿਉਂ ਕਿਉਂ ਨਹੀਂ ਦਿੰਦੇ? ਜੇ ਮੰਗ ਲਓ ਜੀ ਤੁਸੀਂ ਪੇ ਕਰੋਗੇ ਉਹਨਾਂ ਨੂੰ?
ਹੂੰ।
ਜੇ ਅਸੀਂ ਹੁਣ ਅ, ਮਾੜੇ ਘਰਾਂ ਤੋਂ ਆ, ਜੇ ਸਾਨੂੰ ਥ੍ਰੈਡ ਆ, ਲੋਕਾਂ ਲਈ ਕੰਮ ਕਰਦੇ ਆ, ਤੇ ਅਸੀਂ ਪੇ ਕਰਨੀ? ਜਿਹੜੀ ਇੰਨੀ ਇੰਨੀ ਸਿਕਿਉਰਿਟੀ ਦਿੱਤੀ ਪਈ ਆ, ਆ ਜਿਹੜੇ ਐਕਸ ਹੋ ਗਏ ਆ, ਵੀਹ ਵੀਹ ਸਾਲ ਹੋ ਗਏ ਉਤਰਿਆਂ ਨੂੰ ਇਹਨਾਂ ਨੂੰ ਮੰਤਰੀਆਂ ਪੱਦਾਂ ਤੋਂ, ਤੇ ਪੰਜ ਪੰਜ ਦਸ ਦਸ ਗਨਮੈਨ ਦਿੱਤੇ ਹੋਏ, ਬੁੱਢੇ ਗੋਡੇ ਇਹਨਾਂ ਦੇ ਘਸਣ ਤੇ ਆਏ ਪਏ ਕਬਰਾਂ 'ਚ ਗੋਡੇ ਆ, ਤੇ ਇੰਨੀਆਂ ਸਿਕਿਉਰਿਟੀਆਂ ਦਿੱਤੀਆਂ ਪਈਆਂ।
ਹੂੰ।
ਕਿਉਂ ਕਿਉਂ?
ਨਹੀਂ, ਹੁਣ ਅਸਲਾ।
ਉਹਦਾ ਕਾਰਨ ਮੈਂ ਦੱਸਦਾ ਕਿਉਂ, ਕਿਉਂਕਿ ਉਹ ਲੋਕ ਹੈਗੇ ਸਮਾਜਦਾਰ ਲੋਕ, ਰਾਜੇ ਲੋਕ, Punjab ਦੇ ਰਾਜੇ ਉਹ ਆਪਣੇ ਆਪ ਨੂੰ ਕਹਾਉਂਦੇ ਆ, ਤਾਂ ਉਹਨਾਂ ਨੂੰ ਸਿਕਿਉਰਿਟੀ ਦਿੰਦੇ।
ਹੂੰ। ਹੂੰ। ਹੂੰ।
ਅਸੀਂ ਹੈਗੇ ਗਰੀਬ ਲੋਕ, ਦਬੇ ਕੁਚਲੇ ਲੋਕ, ਐਸਸੀ ਸਮਾਜ ਤੋਂ, ਵਾਲਮੀਕਨ ਸਮਾਜ ਤੋਂ, ਸਾਡੇ ਨਾਲ ਭੇਦਭਾਵ ਕਰਦੇ ਜੀ ਪੁਲਿਸ ਵੀ ਤੇ ਸਰਕਾਰ ਵੀ, ਕੋਈ ਵੀ।
ਨਹੀਂ, ਹੁਣ ਅਸਲਾ ਸੀਗਾ, ਤੁਸੀਂ ਜਵਾਬੀ ਜਵਾਬ ਫਾਇਰ ਦੇਣ ਲੱਗੇ ਸੀ, ਉਸ ਤੋਂ ਪਹਿਲੇ ਹੀ ਉਹ ਡਰ ਕੇ ਭੱਜ ਗਏ ਆ।
ਹਾਂ, ਭੱਜ ਗਿਆ ਉਹਨੇ।
ਜੇ ਰਾਹ 'ਚ ਕੋਈ ਅਵੀ ਨਵੀਂ ਹੋ ਜਾਵੇ, ਫਿਰ ਤੁਹਾਡੇ ਕੋਲ ਅਸਲਾ ਵੀ ਨਹੀਂ ਹੋਵੇਗਾ, ਪੁਲਿਸ ਅਸਲਾ ਲੈ ਜਾਏਗੀ।
ਨਹੀਂ ਜੀ, ਮੈਂ ਜਾਣ ਹੀ ਨਹੀਂ ਦੇਣਾ ਜੀ, ਮੈਂ ਆਪਣਾ ਵੈਪਨ ਲੈਣਾ ਵਾ, ਮੈਂ ਆਪਣਾ ਵੈਪਨ ਤੋਂ ਬਿਨਾਂ ਉਹੀ ਤਾਂ ਮੈਨੂੰ ਜਦੋਂ ਮੈਨੂੰ ਜਦੋਂ ਉਹਨੂੰ ਫੜ ਲੈਣ ਜਿਹੜੇ ਨੇ ਮੇਰੇ ਤੇ ਫਾਇਰ ਕੀਤਾ, ਉਹਨੂੰ ਜੇਲ੍ਹ 'ਚ ਦੇ ਦੇਣ, ਮੇਰਾ ਵੈਪਨ ਵੀ ਲੈ ਲੈਣ, ਸਭ ਕੁਝ ਲੈਣਾ, ਮੈਨੂੰ ਕੁਝ ਨਹੀਂ ਚਾਹੀਦਾ।
ਹੂੰ। ਹੁਣ ਵੈਪਨ ਕਰਕੇ ਤੁਹਾਡਾ ਬਚਾਅ ਹੋ ਗਿਆ।
ਮੈਨੂੰ ਪਤਾ ਉਹ ਮੇਰੀ ਜਾਨ ਮਾਲ ਦੀ ਰੱਖਿਆ ਹੋ ਗਈ ਆ।
ਹੂੰ।
ਜਦੋਂ ਤੱਕ ਮੇਰੀ ਜਾਨ ਮਾਲ ਦੀ ਰੱਖਿਆ ਨਹੀਂ, ਮੈਨੂੰ ਸਿਕਿਉਰਿਟੀ ਦੇਣ। ਤੇ
ਕੀ ਲੱਗਦਾ ਬਾਈ ਜੀ, ਕੌਣ ਹੈ ਜਿਹੜੇ ਵਿਅਕਤੀ ਆਏ ਸੀ? ਸ਼ੱਕ ਹੈਗਾ ਕਿਸੇ ਦੇ ਉੱਤੇ ਕਿ ਨਹੀਂ?
ਮੈਂ ਤੇ ਕੋਈ ਸ਼ੱਕ ਤਾਂ ਅਨੇਕਾਂ ਦੇ ਐਸਸੀ ਐਸਟੀ ਐਕਟ ਦੇ ਪਰਚੇ ਕਰਾਏ ਆ, ਜਿਹੜੇ ਲੋਕ ਜੋ ਦੱਬੇ ਕੁਚਲਿਆਂ ਨੂੰ ਧਮਕਾਉਂਦੇ ਆ, ਡਰਾਉਂਦੇ ਆ, ਜਾਤੀ ਚੁਤੀ ਸ਼ਬਦ ਬੋਲਦੇ ਆ।
ਹੂੰ।
ਉਹਦੇ ਵਿੱਚ ਕਈ ਗੈਂਗਸਟਰ ਵੀ ਆ ਜਿਹੜੇ ਜਦੋਂ ਕੋਈ ਦਬੇ ਕੁਚਲੇ ਲੋਕ ਨਾਲ ਮਾਰ ਕੁੱਟ ਕਰਦੇ, ਵੱਢ ਟੁੱਕ ਕਰਦੇ ਆ, ਉਹਦੇ ਨਾਲ ਪੂਰਾ ਸਟੈਂਡ ਲਈਦਾ ਵਾ, ਪਰਚਾ ਕਰਾਈਦਾ। ਉਹ ਦੁਸ਼ਮਣੀ ਸਾਡੇ ਨਾਲ ਕੱਢਦੇ ਆ ਕਿ ਇਹਨਾਂ ਨੇ ਕਰਾਇਆ। ਕਿਉਂ ਅਸੀਂ ਕਰਾਇਆ?
ਹੂੰ ਹੂੰ
ਕਿਉਂਕਿ ਅਸੀਂ ਪੁਲਿਸ ਨੂੰ ਕਹੀਦਾ ਸੱਚ ਕਰ, ਜੇ ਇਹਨਾਂ ਧੱਕਾ ਹੋਇਆ ਇਹਦਾ ਸਾਥ ਦੇ, ਬਸ ਇਹੀ ਗੱਲ ਦੀ ਦੁਸ਼ਮਣੀ।
ਹੂੰ।
ਨਸ਼ਾ ਵੇਚਦੇ ਲੋਕ, ਉਹਨਾਂ ਨੂੰ ਰੋਕੀਦਾ ਨਾ ਕਰੋ, ਸ਼ਰੇਆਮ ਚਿੱਟਾ ਵੇਚਦੇ ਰੋਕਦੇ ਆ, ਉਹ ਲੜਦੇ ਸਾਡੇ ਨਾਲ, ਇਹਨਾਂ ਨੇ ਸਾਡੇ ਵਪਾਰ ਬੰਦ ਕਰਾਤੇ।
ਅੱਛਾ, ਉਹਨਾਂ ਵਿੱਚੋਂ ਕੋਈ ਹੋ ਸਕਦਾ ਹਨਾ?
ਉਹਨਾਂ ਵਿੱਚੋਂ ਕੋਈ ਹੋ ਸਕਦਾ।
ਸੂਚਨਾ ਸਾਨੂੰ ਸਾਢੇ ਪੌਣੇ ਕੁ ਦਸ ਵਜੇ ਸੂਚਨਾ ਮਿਲੀ ਸੀਗੀ, ਠੀਕ ਹੈ, ਕਿ ਇੱਥੇ ਜਿਮ ਦੇ ਵਿੱਚ ਗੋਲੀ ਚੱਲੀ ਹੈਗੀ ਬਾਹਰ, ਤੇ ਉਹਦੇ ਸੰਬੰਧ ਦੇ ਵਿੱਚ ਆਏ ਸੀਗੇ ਆਪਾਂ।
ਹੂੰ ਹੂੰ
ਕੈਮਰੇ ਕੂਮਰੇ ਚੈੱਕ ਕਰਦੇ ਪਏ ਜੀ, ਠੀਕ ਹੈ ਜੀ।
ਹੂੰ।
ਤੇ ਜੋ ਅੱਗੇ ਨਹੀਂ, ਅਜੇ ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਹੈਗੀ, ਕੋਈ ਜਾਣਕਾਰੀ ਨਹੀਂ, ਕੁਛ ਨਹੀਂ ਹੋਇਆ ਅਜੇ ਬਾਰੇ।
ਕਿੰਨੇ ਕੇ ਫਾਇਰ ਹੋਏ ਆ ਸਰ ਇੱਥੇ? ਅੱਛਾ, ਕੋਈ ਜਾਣਕਾਰੀ ਹੈ ਮਤਲਬ ਨਹੀਂ? ਖੋਲ ਖੋਲ ਬਰਾਮਦ ਨਹੀਂ ਹੋਇਆ ਤੁਹਾਨੂੰ ਹਲੇ? ਕੀ ਲੱਗਦਾ ਮਾਮਲਾ ਸਾਰਾ ਜੀ? ਫਾਇਰਿੰਗ ਹੋਈ ਹੈ ਕਿ ਨਹੀਂ?
ਹੁਣ ਦੇਖਦੇ ਆ ਦੇਖਦੇ ਆ ਕਿ ਤਫਤੀਸ਼ ਦੇ ਵਿੱਚ ਕੀ ਆਉਂਦਾ, ਕੈਮਰੇ ਚੈੱਕ ਕਰਦੇ ਪਏ ਆ ਜੀ।
ਜਿਵੇਂ ਦੱਸ ਰਿਹਾ ਕਿ ਲਿਆ ਕੇ ਮੇਰੇ ਪਿਸਟਲ ਵੀ ਰੱਖਿਆ ਤੇ ਫਾਇਰਿੰਗ ਕਰਨ ਦੀ ਵੀ ਉਹਨਾਂ ਨੇ ਚਾਹੀ ਹੈ, ਪਰ ਗੋਲੀ ਅੜ ਗਈ ਹੈ ਵਿੱਚੇ।
ਉਹ ਦੇਖਦੇ ਆ ਜੇ ਕੋਈ ਦੀ।
ਕੋਈ ਸੀਸੀਟੀਵੀ ਮਿਲੀ ਨਹੀਂ ਸਰ ਇਲਾਕੇ ਦੀ?
ਨਹੀਂ, ਅਜੇ ਕੁਛ ਨਹੀਂ ਮਿਲਿਆ ਹੈਗਾ।
ਫਰੋਲੀ ਵੀ ਨਹੀਂ ਤੁਸੀਂ ਸੀਸੀਟੀਵੀ ਕੋਈ ਇੱਥੇ ਹਲੇ?
ਉਹ ਪੂਰੇ ਕੈਮਰੇ ਤੇ ਟੀਮਾਂ ਲੱਗੀਆਂ ਹੋਈਆਂ ਚੈਕਿੰਗ ਕਰਨ ਵਾਸਤੇ,
ਭਾਜੀ ਉਹਨੇ ਨਾ ਮੇਰੇ ਕੋਲ ਹੁੰਦਾ ਮਾਰ ਗਿਆ, ਉਹਨੇ ਫਿਰ ਅੱਗੇ
ਹੂੰ।
ਠੀਕ ਹੈ।
ਚੜਨਾ ਸੀ।
ਕਿੰਨੇ ਕੇ ਜਾਣੇ ਸਰ ਆਏ ਸੀਗੇ?
ਤੇ ਜੋ ਇਹਦੇ ਬਾਰੇ ਨਹੀਂ ਪਤਾ ਲੱਗਦਾ, ਇਹ ਹਲੇ ਕਹਿੰਦੇ ਦੋ ਜਣੇ ਸੀਗੇ।
ਤੁਹਾਨੂੰ ਬਿਆਨ ਲਿਖਾਏ ਨਹੀਂ ਸਰ ਇਹਨਾਂ ਨੇ?
ਨਹੀਂ, ਅਜੇ ਨਹੀਂ ਕੋਈ ਬਿਆਨ ਲਿਖਾਇਆ।
ਠੀਕ ਹੈ। ਕੀ ਨਾਮ ਜੀ ਆਪਣਾ?
ਮੇਰਾ ਏਐਸਆਈ ਸ਼ਾਮ ਲਾਲ, ਥਾਣਾ ਡਿਵੀਜ਼ਨ ਨੰਬਰ ਇੱਕ।
ਕਿਹੜੇ ਥਾਣੇ ਤੋਂ ਆਏ ਜੀ?
ਇਹ ਪੰਕਜ ਕੁਮਾਰ ਨੇ ਸਾਨੂੰ ਇਤਲਾਹ ਮਿਲੀ ਵੀ ਤੇ ਇੱਥੇ ਜਿਮ ਆਇਆ ਸੀ, ਜਿਮ ਗੱਡੀ ਲਾ ਰਿਹਾ ਸੀ। ਗੱਡੀ ਲਾਉਂਦੇ ਸਾਰ ਹੀ ਦੋ ਬੰਦੇ ਕਹਿੰਦਾ ਆਏ ਆ ਮੋਟਰਸਾਈਕਲ ਤੇ, ਉਹਨਾਂ ਨੇ ਮੇਰੇ ਤੇ ਗੋ- ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ ਹੈ। ਫਿਰ ਆਪਣੇ ਬਚਾਅ ਵਾਸਤੇ ਜਿਮ ਵੱਲ ਨੂੰ ਭੱਜਿਆ ਤੇ ਫਿਰ ਉਹ ਗੋਲੀ ਚਲਾ ਕੇ ਭੱਜ ਗਏ। ਇਹਦੇ ਕੰਨ ਲੱਗੇ ਉਹ ਮਾਰ ਦੇਣੇ ਤੇ ਗੋਲੀਆਂ ਚਲਾਈਆਂ, ਕੰਨ ਲੱਗੇ ਵੀ ਨਿਕਲੀ ਗੱਲ, ਪਰ ਬਚਾਅ ਹੋ ਗਿਆ। ਗੱਡੀ ਇਹਦੀ ਗੱਡੀ ਵਿੱਚ ਗੋਲੀ ਵੱਜੀ ਹੈ ਨਾ, ਤੇ ਉਹ ਤੇ ਬਚਾਅ ਵਾਸਤੇ ਹੁਣ ਇਹਨਾਂ ਕੋਸ਼ਿਸ਼ ਕੀਤੀ, ਦੌੜ ਗਏ ਮੁੰਡੇ ਨਾ।
ਜੀ ਸਰ, ਖੋਲ ਬਰਾਮਦ ਹੋਏ?
ਇੱਕ ਜਿਹੜਾ ਗੱਡੀ ਦੇ ਵਿੱਚੋਂ ਸਾਨੂੰ ਖੋਲਣ, ਬਾਕੀ ਅਸੀਂ ਇੱਥੋਂ ਦੇਖ ਰਹੇ ਹਾਂ, ਸਰਚ ਕਰ ਰਹੇ ਹਾਂ, ਜੇ ਸਾਨੂੰ ਕੋਈ ਮਿਲ ਜਾਂਦਾ ਤਾਂ ਨਾ।
ਸੀਸੀਟੀਵੀ ਫੁਟੇਜ ਦੇ ਵਿੱਚ ਆਇਆ ਕੋਈ?
ਫਿਰ ਚੈੱਕ ਕਰ ਰਹੇ ਆ, ਜੇ ਪ੍ਰੋਪਰ ਸਾਨੂੰ ਕੁਝ ਲੱਭਿਆ ਨਹੀਂ ਅਜੇ ਨਾ, ਦੇਖ ਰਹੇ ਆ।
ਤੁਸੀਂ ਗੱਲਬਾਤ ਕੀਤੀ, ਕੋਈ ਕਾਰਨ, ਕੋਈ ਰੰਜਿਸ਼ ਹੈ ਇਹਨਾਂ ਦੀ ਕੋਈ?
ਪੁੱਛਨੇ ਅਜੇ ਪੂਰੀ ਗੱਲ ਕੱਲ ਪੁੱਛਨੇ, ਫਿਰ ਐਫ I R register ਕਰ ਰਹੇ ਹਾਂ, ਬਿਆਨ ਲਿਖ ਕੇ ਇਹਦੇ ਅਸੀਂ। ਜਿੱਦਾਂ ਤੋਂ ਗੱਲ ਸਾਹਮਣੇ ਆਉਂਦੀ, ਫਿਰ ਜਿਹੜਾ ਦੱਸੂਗਾ ਬੰਦਾ, ਫਿਰ ਅਰੈਸਟ ਕਰਦੇ ਆਪਾਂ ਨਾ।
ਕਿੰਨੇ ਲੋਕ ਹੈਗੇ?
ਇਹ ਨਾ ਦੋ ਕੁ ਬੰਦੇ ਕਦੇ ਦੋ ਜਣੇ ਸੀਗੇ ਹਨਾ, ਤਿੰਨ ਚਾਰ ਦੱਸਿਆ ਨੇ ਫਾਇਰ ਹੋਇਆ।
ਕਿੰਨੇ ਫਾਇਰ ਹੋਏ ਆ ਟੋਟਲ? ਕੀ ਇਹ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ?
ਕੱਲ੍ਹ ਨੂੰ ਐਫ I R register ਕਰਦੇ ਹਾਂ ਅਸੀਂ।